देखो, अभी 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 वो लैंड किए हैं, अभी थोड़ा मिलना हुआ है और अभी ऑफिशियली मीटिंग शुरू होनी है, तो ऑफिशियली मीटिंग में जो भी आंकड़े वो रखेंगे, उसके हिसाब से सब बातचीत होगी।
अच्छा, आम आदमी पार्टी लगातार सुबह से उनके मंत्री, विधायक सब ट्वीट कर रहे हैं, वीडियो जारी कर रहे हैं, 20,000 करोड़ की मांग कर रहे हैं लगातार।
ਦੇਖੋ, ਉਹ ਇੱਕ ਨੈਰੇਟਿਵ ਪੰਜਾਬ ਦੇ ਵਿੱਚ ਨਾ ਇਸ ਤਰ੍ਹਾਂ ਦਾ ਸੈੱਟ ਕਰਨਾ ਚਾਹ ਰਹੇ ਆ ਕਿ ਜੀ ਅਸੀਂ ਇੰਨੇ ਮੰਗੇ, ਪ੍ਰਧਾਨ ਮੰਤਰੀ ਜੀ ਦੇ ਕੇ ਨਹੀਂ ਗਏ। ਸਾਰੀ ਗੱਲ ਅੰਕੜਿਆਂ ਨਾਲ ਹੋਣੀ ਹੈ। ਅੰਦਰ ਕਿੰਨਾ ਨੁਕਸਾਨ ਹੋਇਆ, ਕਿੰਨੀ ਫਸਲ ਦਾ ਨੁਕਸਾਨ ਹੋਇਆ, ਕਿੰਨੇ ਘਰਾਂ ਦਾ ਨੁਕਸਾਨ ਹੋਇਆ, ਕਿੱਥੇ ਕਿੱਥੇ ਕਿੰਨੇ ਕਿੰਨੇ ਪੈਸੇ ਦੀ ਜ਼ਰੂਰਤ ਹੈ, ਇਹ ਸਾਰੇ ਅੰਕੜੇ ਸਟੇਟ ਗਵਰਨਮੈਂਟ ਨੇ ਰੱਖਣੇ ਆ।
ਕਿਹੜੇ ਲੀਡਰ ਆਏ?
ਪਹਿਲਾਂ ਤਾਂ ਮੈਂ ਸਟੇਟ ਗਵਰਨਮੈਂਟ ਨੂੰ ਇਹ ਪੁੱਛਦਾ ਵੀ ਜਿਹੜਾ 1100 ਕਰੋੜ ਰੁਪਈਆ ਡਿਜ਼ਾਸਟਰ ਫੰਡ ਦਾ, ਉਹ ਕਿੱਥੇ ਲਗਾਇਆ? ਉਹਦੇ ਵਾਸਤੇ ਕੀ ਕੀ ਉਪਰਾਲੇ ਕੀਤੇ ਨੇ, ਕਿੰਨਾ ਕੁ ਪੈਸਾ ਉਹਦੇ ਚੋਂ ਖਰਚ ਕਰਤਾ, ਇਹ ਵੀ ਇੱਕ ਵਿਸ਼ਾ ਹੈਗਾ।
गुप्ता जी, आपको ऐसा लगता नहीं कि गेंद
ਦੇਖੋ, ਤੁਹਾਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਜੀ ਦੇਸ਼ ਨਾਲ ਕਦੇ ਵਾਅਦੇ ਨਹੀਂ ਕਰਦੇ? ਉਹ ਪ੍ਰੋਪਰ ਕੰਮ ਕਰਨ ਵਾਲੇ ਵਿਅਕਤੀ ਨੇ, ਉਹਨਾਂ ਨੇ ਦੇਸ਼ ਦੀ ਚਿੰਤਾ ਕਰਨ ਵਾਲੇ ਵਿਅਕਤੀ ਨੇ, ਇਸੇ ਕਰਕੇ ਪ੍ਰਧਾਨ ਮੰਤਰੀ ਜੀ ਅੱਜ ਆਏ ਨੇ ਇੱਥੇ।
अच्छा, आपको ऐसा नहीं लगता कि पंजाब सरकार गेंद केंद्र सरकार के पाले में डालना चाहती है कि वो पैसे देंगे तो ही मदद होगी?
ਦੇਖੋ, ਪੰਜਾਬ ਸਰਕਾਰ ਤਾਂ ਕੇਵਲ ਤੇ ਕੇਵਲ ਆਪ ਕੁਝ ਕੀਤਾ ਨਹੀਂ, ਮੁੱਖ ਮੰਤਰੀ ਹਸਪੀਟਲ ਪਿਆ ਹੈ। ਬਾਕੀ ਤੁਸੀਂ ਦੇਖ ਰਹੇ ਹੋ, ਮੈਂ ਹੁਣ ਜ਼ਿਆਦਾ ਕੀ ਕਹਿਣਾ ਹੈ, ਕੁਝ ਜ਼ਿਆਦਾ ਕਹੂੰਗਾ ਤੇ ਫਿਰ ਉਹ ਕਹਿਣਗੇ ਰਾਜਨੀਤੀ ਕਰ ਰਹੇ ਹੈ। ਸੋ ਇਸ ਕਰਕੇ ਸਾਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਰਾਜਨੀਤੀ ਨਹੀਂ ਕਰਨੀ।
अच्छा, आप लोग भी ग्राउंड पर थे, आपने कोई पीएम साहब को बताया कि कितने पैसे की जरूरत है पंजाब को? आपने कोई डिमांड की?
ਦੇਖੋ, ਆਫੀਸ਼ੀਅਲੀ ਅੰਕੜਾ ਹੁਣ ਸਰਕਾਰ ਦੇਣ ਵਾਲੀ ਹੈ। ਆਫੀਸ਼ੀਅਲੀ ਅੰਕੜਾ ਤਾਂ ਸਰਕਾਰੀ ਮੁਲਾਜ਼ਮਾਂ ਦੇ ਕੋਲ ਹੈ ਨਾ, ਉਹ ਦੇਗੀ ਕਿੰਨਾ ਨੁਕਸਾਨ ਹੈ ਖੇਤਾਂ ਦੇ ਵਿੱਚ, ਕਿੰਨੇ ਖੇਤਾਂ ਦੀ ਸਫਾਈ ਹੋਣ ਵਾਲੀ ਹੈ, ਫਸਲ ਕਿੰਨੀ ਖਰਾਬ ਹੋਈ ਹੈ, ਘਰ ਕਿੰਨੇ ਗਏ ਨੇ, ਘਰ ਡੁੱਬੇ ਕਿੰਨੇ ਨੇ, ਜਿਹੜਾ ਗਰੀਬ ਆਦਮੀ ਰੋਟੀ ਤੋਂ ਤਰਸ ਰਿਹਾ ਉਹਦਾ ਕੀ ਕਰਨਾ ਹੈ, ਇਹ ਅੱਗੇ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ।
ਲੋਕਾਂ ਦਾ ਨੁਕਸਾਨ ਹੋਇਆ, ਉਹ ਇੱਥੇ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਨੇ?
ਹਾਂਜੀ।
ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦਾ ਉਹ
ਕੁਝ ਕਿਸਾਨਾਂ ਨੂੰ ਮਿਲਵਾਉਣ ਦੀ ਉਹਨਾਂ ਦੀ ਇੱਕ ਟੋਲੀ ਮਿਲ ਰਹੀ ਹੈ, ਜਿਹੜੀ ਕਿ ਜ਼ਿਆਦਾ ਜਿਹਨਾਂ ਦਾ ਨੁਕਸਾਨ ਆ, ਉਹ ਇੱਕ ਵਾਰੀ ਆਪਣਾ ਨੁਕਸਾਨ ਦੱਸਣਗੇ, ਉਹਨਾਂ ਨਾਲ ਗੱਲਬਾਤ ਪ੍ਰਧਾਨ ਮੰਤਰੀ ਜੀ ਕਰਨਗੇ। ਸੋ ਇਹ ਸਾਰੀਆਂ ਚੀਜ਼ਾਂ ਦੇਖੋ।
ਕਿਹੜੇ ਕਿਹੜੇ ਲੀਡਰ ਗਏ ਨੇ ਅੰਦਰ ਸਰ ਵੱਡੇ?
ਦੇਖੋ, ਸਾਰੇ ਸਟੇਟ ਗਵਰਨਮੈਂਟ ਦੇ ਮੰਤਰੀ ਸਾਹਿਬਾਨ ਨੇ।
ਕਿਹੜੇ ਕਿਹੜੇ ਜੀ?
ਹੁਣ ਮੈਂ ਸਭ ਨੂੰ ਸਾਡੇ ਰਹਿਣਗੇ, ਜਾਖੜ ਸਾਹਿਬ ਨੇ, ਅਸ਼ਵਨੀ ਸ਼ਰਮਾ ਜੀ ਨੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਰਵਨੀਤ ਬਿੱਟੂ ਜੀ ਨੇ, ਗਵਰਨਰ ਸਾਹਿਬ ਤਾਂ ਹੈ ਹੀ ਹੈ।
ਠੀਕ ਹੈ।
ਸੋ ਇਹ ਸਾਡੀ ਪਾਰਟੀ ਦੇ ਵੀ ਲੀਡਰਸ਼ਿਪ ਅੰਦਰ ਹੈ, ਬੈਠ ਕੇ ਸਾਰੀ ਗੱਲਬਾਤ ਕਰਾਂਗੇ ਔਰ ਪੰਜਾਬ ਦੇ ਹੱਕ ਵਾਸਤੇ ਜੋ ਵੀ ਵੱਧ ਤੋਂ ਵੱਧ ਹੋ ਸਕਦਾ ਉਹ ਕਰਨਾ ਹੈ, ਪਰ ਲੁਟੇਰਿਆਂ ਦੇ ਹੱਥ ਕੁਛ ਨਾ ਜਾਵੇ, ਇਹਦੀ ਵੀ ਚਿੰਤਾ ਕਰਨੀ ਹੈ।
ਬੈਠ ਕੇ ਘੱਟੋ ਘੱਟ 25 ਮਿੰਟ, ਅੱਧਾ ਘੰਟਾ ਉਹਨਾਂ ਨੇ ਸਾਰੇ ਕਿਸਾਨਾਂ ਦੀ, ਜਿਹੜੇ ਵੱਖ-ਵੱਖ ਇਲਾਕਿਆਂ ਤੋਂ ਆਏ ਸੀ, ਸਾਰਿਆਂ ਦੀ ਗੱਲ ਸੁਣੀ। ਸਾਰਿਆਂ ਨਾਲ ਆਹੀ ਗੱਲ, ਸਾਰਿਆਂ ਨੇ, ਕਿਸੇ ਨੇ ਬੰਨ੍ਹ ਦੀ ਗੱਲ ਕੀਤੀ, ਕਿਸੇ ਨੇ ਮਜ਼ਦੂਰਾਂ ਦੀ ਗੱਲ ਕੀਤੀ ਵੀ ਸਾਡਾ ਜਿਹੜਾ ਹੈ ਦਿਹਾੜੀ ਮਰ ਗਈ, ਉਹਨਾਂ ਦਾ ਕੀ ਬਣੂਗਾ, ਗਰੀਬਾਂ ਦੇ ਘਰ ਜਿਹੜੇ ਢਹਿ ਗਏ, ਉਹਨਾਂ ਨੇ ਆਪਣੀ ਗੱਲ ਰੱਖੀ। ਕਿਸਾਨਾਂ ਨੇ ਜਿਹੜੇ ਠੇਕੇ ਤੇ ਜ਼ਮੀਨਾਂ ਲੈ ਰੱਖੀਆਂ ਸੀ, ਉਹਨਾਂ ਨੇ ਆਪਣੀ ਗੱਲ ਸਾਰਿਆਂ ਨੇ ਰੱਖੀ। ਸਾਰਿਆਂ ਦੇ ਉਹਨਾਂ ਨੂੰ ਬਹੁਤ ਤਸੱਲੀ ਨਾਲ, ਜਿੰਨੇ ਕਿਸਾਨ ਸਾਥੀ ਆਏ ਸੀ ਸਾਰਿਆਂ ਦੀ, ਬੀਬੀਆਂ ਵੀ ਜਿਹੜੇ ਸੀਗੇ ਉਹ ਵੀ, ਸਾਰਿਆਂ ਦੀ ਗੱਲ ਸੁਣ ਕੇ ਉਹਨਾਂ ਨਾਲ ਆਹੀ ਗੱਲ ਵੀ ਮੈਂ ਤੁਹਾਡੇ ਨਾਲ ਖੜ੍ਹਾ, ਤੁਹਾਡੀ ਪੂਰੀ ਮਦਦ ਹੈ। ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹਿੰਦੁਸਤਾਨ ਦੇ ਵਾਸਤੇ ਹਿੱਕ ਡਾਹੀ ਹੈ ਤੇ ਅਸੀਂ ਵੀ ਕੇਂਦਰ ਸਰਕਾਰ ਡਟ ਕੇ ਖੜ੍ਹੀ ਹੈ। ਮੀਟਿੰਗ ਅਜੇ ਦੇਖੋ, ਪੈਕੇਜ ਵਾਲੀ ਗੱਲ ਅਜੇ ਉੱਥੇ ਮੀਟਿੰਗ ਚੱਲ ਰਹੀ ਹੈ, ਕਿਉਂਕਿ ਬਹੁਤ ਸਾਰੇ ਕਈ ਸਾਥੀਆਂ ਨੇ ਆਹ ਵੀ ਕਿਹਾ ਵੀ ਸਾਨੂੰ ਅਜੇ ਤਾਈਂ ਤਾਂ 23 ਵਾਲਾ ਮੁਆਵਜ਼ਾ ਵੀ ਨਹੀਂ ਮਿਲਿਆ। ਉਹਨਾਂ ਨੇ ਕਿਹਾ ਜੇ ਮੇਰੀ ਮੀਟਿੰਗ ਹੈ, ਮੈਂ ਸਟੇਟ ਗਵਰਨਮੈਂਟ ਵਾਲੇ ਜਿਹੜੇ ਅਧਿਕਾਰੀ ਉਹਨਾਂ ਨੂੰ ਪੁੱਛੂੰਗਾ ਵੀ ਵਜ੍ਹਾ ਕੀ ਹੈ, 23 ਤੇ ਜਿਹੜਾ ਮੁਆਵਜ਼ਾ ਸੀ ਉਹ ਕਿਉਂ ਕਿਵੇਂ ਕਿਵੇਂ ਰੁਕ ਗਿਆ। ਉਹ ਸਾਰੀਆਂ ਗੱਲਾਂ ਕਰਕੇ ਉਹਦੇ ਬਾਅਦ ਕਰਨਗੇ। ਹਿਮਾਚਲ ਪ੍ਰਦੇਸ਼ 'ਚ ਉਹਨਾਂ ਨੇ ਪੈਕੇਜ ਜਿਹੜਾ ਸੀਗਾ ਅਨਾਉਂਸ ਕਰਤਾ, ਇੱਥੇ ਵਾਸਤੇ ਹੁਣ ਮੀਟਿੰਗ ਖਤਮ ਹੋਣ ਦੇ ਬਾਅਦ ਕਰਨਗੇ।
आपने फसल बीमे की बात की थी।
ਸਾਰੀ ਦੇਖੋ,
आपने फसल आम आदमी पार्टी ने कहा 20,000 करोड़ का कम से कम राहत।
बीजेपी ने कितने की असेसमेंट
देखो, आम आदमी पार्टी तो बहुत कुछ कह रही है सब। आम आदमी पार्टी की बातों पे ना जाओ। आम आदमी पार्टी ने पिछले 23 में भी बहुत कुछ कहा था, उसकी शिकायतें भी प्रधानमंत्री जी ने कहा मैं पूछूंगा।
ਆਰਡੀਐਫ ਵੀ ਰਿਲੀਜ਼ ਕੀਤਾ ਜਾਵੇ ਸਾਡਾ ਪੁਰਾਣਾ।
ਸਾਰਾ ਆਰਡੀਐਫ, ਸਾਰੇ ਪੈਸੇ, ਸਾਰੀਆਂ ਗੱਲਾਂ ਉਹਨਾਂ ਦੇ ਧਿਆਨ 'ਚ ਹੈ ਸਾਹਿਬ। ਆਫੀਸਰਸ ਦੇ ਨਾਲ ਗੱਲ ਹੋਊਗੀ। ਬਿਹਤਰ ਹੁੰਦਾ ਵੀ ਮੁੱਖ ਮੰਤਰੀ ਸਾਹਿਬ ਇੱਥੇ ਹੁੰਦੇ ਤੇ ਆਪਣੀ ਗੱਲ ਬੜੇ ਮਜ਼ਬੂਤੀ ਨਾਲ ਰੱਖ ਸਕਦੇ ਸੀਗੇ। ਉਹ ਤਾਂ ਬਿਮਾਰ ਹੈਗੇ ਹੈਗੇ, ਉਹਨਾਂ ਦੇ ਨਾਲ ਸਾਡੀ ਸੰਤਾਵਨਾ ਹੈ ਵੀ ਤਗੜੇ ਹੋਣ, ਪਰ ਸਾਡਾ ਉਸ ਤੋਂ ਵੀ ਜ਼ਿਆਦਾ ਸਾਨੂੰ ਦੁੱਖ ਹੈ ਵੀ ਪੰਜਾਬ ਅੱਜ ਬਹੁਤ ਹੀ ਬਿਮਾਰ ਹਾਲਤ 'ਚ ਹੈ ਤੇ ਉਹਨਾਂ ਦਾ ਕਿਵੇਂ ਇਲਾਜ ਹੋਊਗਾ, ਉਹ ਲੋਕ ਪ੍ਰਧਾਨ ਮੰਤਰੀ ਕੰਨੀ ਦੇਖ ਰਹੇ ਸਨ।
फसल बीमा
ऐसा है कि भी पंजाब के अलग अलग क्षेत्रों से, पूरे पंजाब से पीड़ित किसानों को बुलाया गया था। सभी जिला के जिला अधिकारियों द्वारा उनको यहाँ पे लाया गया है और उन्होंने अपनी अपनी बात भी बताई है। और जो मुख्य रूप से निकल के आई, किसानों ने जो बात कही है, उसमें यही कहा गया कि भी एक तो अवैध खनन के कारण जो है उसमें कटाव ज़्यादा हुआ, बांध टूटे हैं, इसी कारण बहुत सारा नुकसान फसलों का हुआ, कटाव उसका मुख्य कारण रहा है। दूसरा, किसानों ने ये भी कहा कि हमें जो है पिछले साल का भी जब प्रधानमंत्री जी ने मिला, पूछा कि आपको कोई मुआवजा मिला, तो उन्होंने कहा कि हमें तो अभी पिछले साल का भी नहीं मिला, इस साल तो अभी तो क्या मिलना था, क्योंकि डिजास्टर मैनेजमेंट का पैसा अभी ऑलरेडी केंद्र सरकार ने भेजा हुआ है और अभी तक उनको ये भी पैसा नहीं मिला। तो प्रधानमंत्री जी ने इस पर हैरानी भी व्यक्त की कि उनको अभी तक 23 का पैसा क्यों नहीं मिला, मगर उन्होंने कहा कि आप घबराइए नहीं, हम वो भी दिलवाएंगे।
इसकी जांच होनी चाहिए, फिर ये पैसा नहीं मिला तो जांच
देखिए, ये अभी अधिकारी बैठे हैं, ये प्रधानमंत्री का देखिए, मैं कह रहा हूँ, अभी तक उन्होंने जो है किसानों को सुना था, पर पीड़ित परिवारों को सुना है।
विशेष पैकेज दिया जा रहा है आज मोदी
अभी हम तो आ गए थे क्योंकि उस मीटिंग का हिस्सा नहीं है। अभी सिर्फ प्रशासनिक अधिकारियों के साथ मीटिंग है, इसमें डीजी भी हैं, चीफ सेक्रेटरी भी हैं और भी मंत्री भी हैं, डिजास्टर मैनेजमेंट के भी हैं, केंद्रीय एजेंसियाँ बीएसएफ भी है, नेशनल डिजास्टर मैनेजमेंट के भी लोग हैं और आर्मी का भी है।
आइडिया है कोई सरकार पर दिया जाएगा?
देखिए, ये तो प्रधानमंत्री का प्रेरोगेटिव है, मेरा नहीं।
ਪੰਜਾਬ ਸਰਕਾਰ ਪੰਜਾਬ ਸਰਕਾਰ ਤੋਂ।
कौन से मंत्री हैं?
सरकार की ओर से कौन से मंत्री आए हैं?
ਇੱਕ ਤਾਂ ਖੁੰਡੀਆਂ ਸੀ, ਇੱਕ ਦੂਜਾ ਕੌਣ ਸੀ? हाँ?
अमन अरोड़ा, धालीवाल।
नहीं, नहीं।
लगता नहीं ये समा जो है कि राजनीति का है ये?
हाँ जी।
लगता नहीं ये समा जो है राजनीति करने का?
पंजाब सरकार
देखिए, मैं तो ये जो आपने मुझे पूछा वहाँ क्या हुआ, जो हुआ मैंने वो बताया।
पंजाब सरकार कह रही पंजाब सरकार कह रही है कि आरडीएफ का, एमडीएफ का पैसा हमें दिया ही नहीं गया, 60,000 करोड़ लेने वाला है।
ठीक है। ये इससे बड़ा झूठ और कोई नहीं हो सकता। जितना पैसा दिया, वो जो पहला पैसा भेजा हुआ है वो सारा इन्होंने खुर्द पुर्द कर दिया। वो कहीं किसी भी गांव में लगाया ही नहीं, गांव में खर्चा ही नहीं किया गया। उनकी सड़कें टूटी हुई, कहीं भी कोई भी मैनेजमेंट का, रूरल डेवलपमेंट के लिए पैसा खर्चा ही नहीं किया। केंद्र ने सिर्फ ये कहा कि जो पैसा भेजा है उसका यूसी भेजो, और यूसी भेजोगे तो अगली ग्रांट, ये एक सिस्टम है फेडरल सिस्टम का, केंद्र ग्रांट भेजता है और प्रदेश उसको खर्च करने के बाद उसका यूसी भेजती है, और जब यूसी नहीं भेजा गया तो उसका क्या करेंगे? तो इसलिए वो खर्चा नहीं किया। अगर वो खर्च करके करेंगे तो वो अलग है। यहाँ पर जो पैकेज की बात है वो अभी बैठ के पंजाब सरकार के अधिकारी किसानों से बात हो गई है।
किसान नेता भी मौजूद है अंदर?
अच्छा, सापला साहब।
नहीं, वो पीड़ित परिवार थे, नेता नहीं।
सापला साहब, किसानों ने क्या ये भी शिकायत की है कि 2023 में जो मुआवजा केंद्र सरकार ने
अच्छा, पीड़ित परिवार।
मैंने अभी बताया, आप शायद लेट आए, मैंने अभी बताया कि किसानों ने कहा कि अभी तक तो हमें इस साल का मुआवजा तो हमें क्या करना, क्योंकि उन्होंने पूछा कि हमने तो डिजास्टर मैनेजमेंट का पैसा भेजा हुआ है, तो उन्होंने कहा इस साल का तो क्या मिलना, हमें तो 23 का भी नहीं मिला।
तो कुछ ऐसी चर्चा तो नहीं?
प्रधानमंत्री जी ने हैरानी भी व्यक्त की है और ये भी कहा कि हम उसको भी आपको दिलवाएंगे।
तो कोई ऐसी
ਕਰਕੇ ਗਏ। ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਉਹ ਪੰਜਾਬ ਦੀ ਇਸ ਦੁੱਖ ਦੀ ਘੜੀ 'ਚ ਉਹਨਾਂ ਨੂੰ ਟਾਈਮ ਮਿਲਿਆ, ਉਹ ਪੰਜਾਬ ਵੱਲ ਆਏ। ਸੋ ਜਦੋਂ ਮੀਟਿੰਗ ਚੱਲ ਰਹੀ ਸੀ, ਪਹਿਲਾਂ ਜਦੋਂ welcome ਹੋਇਆ, ਉਸ ਤੋਂ ਬਾਅਦ ਜਦੋਂ ਮੀਟਿੰਗ ਹੋਈ, ਮੀਟਿੰਗ ਦੌਰਾਨ ਉਹਨਾਂ ਨੇ ਸਾਰੇ ਪੰਜਾਬ ਦੇ ਹਾਲਾਤ ਜਦੋਂ ਉਹਨਾਂ ਨੂੰ ਦੱਸੇ ਗਏ, ਸਾਡੇ ਚੀਫ ਸੈਕਟਰੀ ਸਾਹਿਬ ਵੱਲੋਂ, ਕੈਪਟਨ ਸਾਹਿਬ ਵੱਲੋਂ ਪੂਰੇ ਡਿਟੇਲ ਦੇ ਵਿੱਚ, ਜਿਵੇਂ ਜਿੰਨਾ ਜਿੰਨਾ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਚਾਹੇ ਡੰਗਰਾਂ ਦਾ ਨੁਕਸਾਨ ਹੋਇਆ, ਕਿੰਨੀਆਂ ਜਾਨਾਂ ਚਲੀਆਂ ਗਈਆਂ, ਪੂਰੇ ਪੰਜਾਬ ਦਾ ਪੂਰੇ ਵਿਸਤਾਰ ਨਾਲ ਉਹਨਾਂ ਨੂੰ ਜਦੋਂ ਦੱਸਿਆ ਗਿਆ, ਤਾਂ ਉਸ ਸੁਣਨ ਤੋਂ ਬਾਅਦ ਉਹਨਾਂ ਨੇ ਅਨਾਉਂਸ ਕੀਤਾ कि एक 1600 करोड़ रुपया हम इस रिलीफ फंड में दे रहे हैं। तो मैंने खड़ा होकर बोला कि मैं कहा, पीएम साहब, एक रिक्वेस्ट है कि 60,000 करोड़ रुपया आपने पंजाब का देना है, तो 1600 करोड़ रुपया आप बहुत कम दे के जा रहे हो। इसमें हमारे पंजाब की किसान भाइयों की जो नुकसान हुआ वो ज़्यादा आपने खुद देखा है, सारा नुकसान भी देखा है डिटेल में, कैप्टन साहब ने आपको बताया। तो कहते हैं आपको क्या हिंदी आती है? हिंदी में मैंने बोल तो दिया 1600 करोड़। तो मैं कहा सर, हिंदी भी मुझे आती है, लेकिन आपने 1600 करोड़ रुपया कम दिया है ये, तो इतना तो आप अफगानिस्तान में भी जाके दे गए होगे। तो पंजाब को क्या एक ऐसे हालात में आप देखने के बाद भी हमें किसके साथ जोड़ रहे हो आप?
तो कहते नहीं, आपको हिंदी आती है क्या? 1600 दे दिया। तो मैंने फिर बोला कि सर, ये पंजाब के साथ पंजाब का अपमान करके जा रहे हो आप, आप थोड़ा दे रहे हो। तो यही बात हुई। सो इसके दौरान वो चले गए।
मुंडिया साहब, ये सारी बातचीत हुई बार बार आपने कहा।
ਜਿਹੜਾ ਉਹਨਾਂ ਦਾ वो कह रहे हैं 12,000 करोड़ आपके पास पंजाब का
12,000 ਕਰੋੜ ਦੀ ਜਿਹੜੀ ਗੱਲ ਕਰਦੇ ਹੋ, ਆਰਡੀ ਜਿਹੜਾ ਪਲਾਨ ਦੀ ਗੱਲ ਚੱਲਦੀ ਹੈ, ਉਹ ਅਸੀਂ ਪੂਰਾ ਲਗਾਇਆ ਹੋਇਆ, ਲੱਗਿਆ ਹੋਇਆ ਜਿੰਨਾ ਵੀ ਪੰਜਾਬ। ਪਰ ਹੁਣ ਕੀ ਦੇ ਕੇ ਗਏ? 60,000 ਕਰੋੜ ਰੁਪਈਆ ਅਸੀਂ ਆਪਣਾ ਮੰਗ ਰਹੇ ਹਾਂ। ਸਾਡੇ ਆਪਣੇ ਪੈਸੇ ਚੋਂ ਕੁਝ ਨਹੀਂ ਦੇ ਕੇ ਗਏ। 1600 ਕਰੋੜ ਰੁਪਈਆ ਦੇ ਕੇ ਗਏ, ਕੀ ਦੇ ਗਏ? ਕੁਛ ਵੀ ਨਹੀਂ ਦੇ ਗਏ। ਬਹੁਤ ਪੰਜਾਬ ਦਾ ਬਹੁਤ ਵੱਡਾ ਅਪਮਾਨ ਕਰਕੇ ਗਏ, ਪੰਜਾਬੀਆਂ ਦਾ ਅਪਮਾਨ ਕਰਕੇ ਗਏ, ਕਿਉਂਕਿ ਜਦੋਂ मैंने बोला कि मैं कहा सर, 1600 करोड़ रुपया कम है, 60,000 करोड़ तो आपने हमारा ही देना है पंजाब का।
ਕਹਿੰਦਾ ਮਤਲਬ ਪੰਜਾਬ ਦਾ ਅਪਮਾਨ ਕਰਕੇ ਗਏ ਆ ਜੀ।
तो कहते आपको हिंदी आती है क्या? हमें हिंदी नहीं आती पंजाब वालों को? हमारी बात उनको समझ नहीं आ रही थी।
मतलब आप इंसल्ट की है।
तो इंसल्ट करी, पंजाब की इंसल्ट करी। 1600 करोड़ पे 1600 करोड़ रुपया देने के बाद ये तो इंसल्ट है पंजाब की।
अच्छा मुंडिया साहब, लगातार सीएम,
इतना तो अफगानिस्तान में भी दे के आए होंगे।
अच्छा लगातार आप लोग 20,000 करोड़ का राहत पैकेज मांग रहे थे।
ਲਾਲਾ ਕਰਕੇ ਹੋਰ ਆ ਜਾ, ਆ ਜਾ, ਬੜਾ ਜਾ।